ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਗੀਤ। ਇਹ ਜਿਹੜਾ ਗੀਤ ਹੈ ਜੀ, ਇਹ ਮਤਲਬ ਕਿ ਜੋ ਅੱਜ ਕੱਲ ਕਹਾਣੀ ਦੁਨੀਆ ਤੇ ਚੱਲ ਰਹੀ ਹੈ, ਉਸ ਤਰ੍ਹਾਂ ਦਾ ਗੀਤ ਹੈ ਜੀ। ਤੁਸੀਂ ਸੁਣੋ, ਫਿਰ ਮਰੇ ਦੀ ਸੇਵਾ ਕਰਦੇ ਨੇ। ਪਹਿਲਾਂ ਸਾਰ ਨੀ ਲੈਂਦੇ ਮਾਪਿਆਂ ਦੀ, ਜਦ ਮਰਨ ਤਾਂ ਖੇਖਣ ਕਰਦੇ ਆ। ਦੇ ਬਾਪੂ ਉੱਠ ਆਵਾਜ਼ ਸਾਨੂੰ, ਫਿਰ ਰੋ ਰੋ ਹੋਂਕੇ ਭਰਦੇ ਆ। ਜਿਹਨੂੰ ਪਾਣੀ ਕਦੇ ਪੁੱਛਿਆ ਨੀ, ਫਿਰ ਘਿਓ ਸਰ੍ਹਾਣੇ ਧਰਦੇ ਆ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਆ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਆ। ਜਦ ਕੰਬਦਾ ਸੀ ਫਿਰ ਲੋਕਾਂ ਦੇ ਆਉਣ ਤੋਂ ਪਹਿਲਾਂ ਗਲੋਂ ਗੰਦੇ ਕੱਪੜੇ ਲਾਹ ਦਿੰਦੇ। ਜਦੋਂ ਕੰਬਦਾ ਸੀ ਉਦੋਂ ਦਿੱਤਾ ਨਹੀਂ, ਫਿਰ ਸੋਹਣਾ ਕੰਬਲ ਪਾ ਦਿੰਦੇ। ਵੱਡਾ ਕਰਨਾ ਜਾਂ ਨਹੀਂ, ਫਿਰ ਗੁਪਤ ਸਲਾਹਾਂ ਕਰਦੇ ਨੇ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਨੇ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਨੇ। ਸਾਨੂੰ ਮਾੜਾ ਕਹੇ ਸ਼ਰੀਕਾ ਨਾ, ਜਿਉਂਦੇ ਚੱਪਲ ਨਾ ਦਿੱਤੀ। ਅੱਜ ਮਰ ਗਿਆ ਜੁੱਤੇ ਲੈ ਆਏ, ਫਿਰ ਉੱਤੇ ਲੇਟ ਕੇ ਕਹਿੰਦੇ ਆ, ਕੰਮ ਤੇਰੇ ਬਾਝ ਨੀ ਸਰਦਾ ਏ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਆ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਆ। ਨਹੀਂ ਬਾਪੂ ਖੜਨਾ, ਮੜੀਆਂ ਨੂੰ ਅੱਗੇ ਲਾਉਂਦੇ, ਲੋਕਾਂ ਨੂੰ ਫਿਰ ਲੋਕ ਵਿਖਾਵਾ ਕਰਦੇ ਆ। ਪਤਾ ਸਾਰਾ ਹੀ ਹੁੰਦਾ ਏ ਲੋਕਾਂ ਨੂੰ, ਨਹੀਂ ਛੁਪਦਾ ਜੱਗ ਕੋਲੋਂ, ਭਾਵੇਂ ਲੱਖਾਂ ਪਰਦੇ ਕਰਦੇ ਨੇ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਨੇ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਨੇ। ਬਾਬੇ ਵਰਗੇ ਸਾਹਬ ਬੰਦੇ ਗੱਲ ਅੱਖੀਂ ਵੇਖੀ ਕਰਦੇ ਆ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਆ। ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਆ। ਲੱਗਿਆ ਤਾਂ ਜੀ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।